ਔਰਤ ਆ ਜਿਹੜੀ ਕਾਨੂੰਨੀ ਤੌਰ ਤੇ ਮਰਦ ਨੂੰ ਇੱਥੇ ਦਬਾ ਰਹੀ ਆ। ਕਾਨੂੰਨੀ ਤੌਰ ਤੇ ਜਾਣੀ ਕਿ ਮੈਂ ਮੰਨ ਮੇਰਾ ਮੰਨਣਾ ਹੈ ਕਿ ਔਰਤ ਬਹੁਤ ਮਜ਼ਬੂਤ ਆ, ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ। ਮੇਰਾ ਤੁਹਾਨੂੰ ਸਵਾਲ ਇਹ ਆ ਕਿ ਕਾਨੂੰਨੀ ਤੌਰ ਤੇ ਔਰਤ ਮਜ਼ਬੂਤ ਹੈ, ਧਾਰਮਿਕ ਤੌਰ ਤੇ ਜਿਹਨੂੰ ਸਭ ਤੋਂ ਵੱਧ ਜਿਹੜੀ ਔਰਤ ਧਰਮ ਨੂੰ ਮੰਨਦੀ ਹੈ ਤੇ ਪੂਜਦੀ ਆ, ਅੱਜ ਵੀ ਬਹੁਤ ਜ਼ਿਆਦਾ ਜਿਹੜੇ ਖਾਸ ਕਰਕੇ ਸਾਊਥ ਦੇ ਵਿੱਚ ਮੈਂ ਕਈ ਜਗ੍ਹਾ ਗਿਆ, ਇੱਥੇ ਵੀ ਮੰਦਰਾਂ ਦੇ ਵਿੱਚ ਖਾਸ ਕਰਕੇ ਵਿਸ਼ੇਸ਼ ਦਿਨ ਹੁੰਦੇ ਆ ਜਦੋਂ ਔਰਤ ਦੇ ਉਹਨਾਂ ਨੂੰ ਮੰਦਰਾਂ 'ਚ ਨਹੀਂ ਜਾਣ ਦਿੱਤਾ ਜਾਂਦਾ, ਹੋਰ ਧਾਰਮਿਕ ਸਥਾਨਾਂ 'ਚ ਨਹੀਂ, ਜਾਂ ਪਹਿਲਾਂ ਅਤੀਤ ਦੇ ਵਿੱਚ ਇਹਨਾਂ ਨੂੰ ਸਤੀ ਪ੍ਰਥਾ ਚੱਲਦੀ। ਤੁਸੀਂ ਇਹ ਮੰਨਦੇ ਆ ਕਿ ਜਿਹੜਾ ਧਰਮ ਆ ਉਹ ਔਰਤ ਨੂੰ ਬਰਾਬਰਤਾ ਦਿੰਦਾ ਜਾਂ ਨਹੀਂ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਹੈ ਸਰ ਕਿ ਔਰਤ ਹੈ ਜਿਹੜੀ ਹੈ ਉਹਨੂੰ ਰਿਜ਼ਰਵੇਸ਼ਨ ਦਿੱਤੀ ਗਈ ਹੈ ਜਾਂ ਉਹਦੇ ਲਈ ਸੰਵਿਧਾਨ ਦੇ ਵਿੱਚ ਕੁਝ ਕਾਨੂੰਨ ਰੱਖੇ ਗਏ ਹੈ। ਕਦ- ਕਿਸੇ ਲਈ ਵੀ ਜਦੋਂ ਅਸੀਂ ਕੋਈ ਸੰਵਿਧਾਨ ਦੇ ਵਿੱਚ ਵਿਸ਼ੇਸ਼ ਫੈਸਿਲਿਟੀ ਦਿੰਦੇ ਆ ਤਾਂ ਮਤਲਬ ਹੁੰਦਾ ਹੈ ਕਿ ਜਿਹੜਾ ਉਹ ਵਰਗ ਹੈ ਕੁਝ ਪਿਛਲੇ ਸਮੇਂ ਤੋਂ, ਕਾਫੀ ਸਮੇਂ ਤੋਂ ਲਤਾੜਿਆ ਆ ਰਿਹਾ। ਸਰਕਾਰ ਜਾਂ ਸਮਾਜ ਉਸ ਨੂੰ ਇੱਕ ਆਪਣਾ ਫਰਜ਼ ਨਿਭਾਉਣ ਦੇ ਲਈ, ਸਸ਼ਕਤ ਕਰਨੇ ਦੇ ਲਈ ਉਹਨਾਂ ਨੂੰ ਜਿਹੜਾ ਰਾਈਟਸ ਦਿੱਤੇ ਜਾਂਦੇ ਨੇ। ਪਰ ਇਸ ਦੇ ਨਾਲ ਹੀ ਇਹ ਰਾਈਟਸ ਉਦੋਂ ਤੱਕ ਚੱਲਣੇ ਚਾਹੀਦੇ ਨੇ ਜਦੋਂ ਤੱਕ ਉਹ ਵਰਗ ਜਿਹੜਾ ਬਰਾਬਰਤਾ ਤੇ ਆ ਜਾਏ। ਪਰ ਬਰਾਬਰਤਾ ਸਾਨੂੰ ਲ- ਜ- ਲਿਆਣੀ ਪਏਗੀ। ਜਦੋਂ ਤੱਕ ਹਿਊਮਨ ਰਾਈਟਸ ਤੇ ਵੂਮਨ ਰਾਈਟਸ 'ਚ ਫਰਕ ਰਹੂਗਾ, ਉਦੋਂ ਤੱਕ ਜਿਹੜਾ ਔਰਤ ਦੇ ਲਈ ਸਾਨੂੰ ਐਵੇਂ ਦੀ ਵੱਖ-ਵੱਖ ਜਿਹੜੀਆਂ ਫੈਸਿਲਿਟੀਆਂ ਦੇਣੀਆਂ ਪੈਣਗੀਆਂ, ਉਹਦੇ ਯੂਜ਼ਸ ਮਿਸਯੂਜ਼ਸ ਹੋਣਗੇ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਔਰਤ ਮਰਦ ਦਾ ਜਿਹੜਾ ਇਹ ਫਰਕ ਮਿਟਾਉਣਾ ਪਊਗਾ। ਜੇ ਕੁਦਰਤ ਦੇ ਸਭ ਬੰਦੇ ਕਿਹਾ ਤਾਂ ਉਹ ਇਹ ਨਹੀਂ ਕਿਹਾ ਗੁਰੂ ਨਾਨਕ ਦੇਵ ਜੀ ਨੇ ਕਿ ਇੱਕ ਕ੍ਰਿਸਚਨ ਬੰਦਾ, ਇੱਕ ਈਸਾਈ ਬੰਦਾ, ਇੱਕ ਮੁਸਲਿਮ, ਇੱਕ ਹਿੰਦੂ, ਕਿ ਉਹ ਸਾਰੇ ਇੱਕ ਨੇ। ਉਹਨਾਂ ਉਹਨਾਂ ਨੂੰ ਜੇ ਅਸੀਂ ਬ੍ਰੌਡਰ ਐਸਪੈਕਟ 'ਚ ਲਈਏ ਤਾਂ ਔਰਤ ਵੀ ਬੰਦਾ ਹੀ ਹੈ। ਧਰਮ ਨੇ ਜਿਹੜਾ ਹੈ ਉਹ ਕੁਝ ਧਰਮ ਜਿਹੜਾ ਮਨੁੱਖ ਨੇ ਆਪਣੀ ਮਰਜ਼ੀ ਨਾਲ ਇੰਟਰਪ੍ਰੀਟ ਕਰ ਲਿਆ। ਅਸੀਂ ਬੁੱਧ- ਔਰਤ ਨੂੰ ਇੰਨਾ ਬੁੱਧੀਜੀਵੀ ਬਣਾਉਣਾ ਹੈ ਕਿ ਉਹ ਧਰਮ ਨੂੰ ਆਪਣੇ ਹਿਸਾਬ ਨਾਲ ਪੜ੍ਹ ਸਕੇ, ਆਪਣੇ ਹਿਸਾਬ ਨਾਲ ਉਹਦਾ ਮਤਲਬ ਅਰਥ ਕੱਢ ਸਕੇ। ਔਰਤ ਹੈ ਜਿਹੜੀ, ਉਸ ਨੂੰ ਆਜ਼ਾਦੀ ਦੇਣ ਵਾਲਾ ਮਰਦ ਕੋਈ ਨਹੀਂ। ਮਰਦ ਦਾ ਸਿਰਫ ਇੰਨਾ ਕੁ ਰੋਲ ਹੈ ਕਿ ਉਹਦੀ ਆਜ਼ਾਦੀ 'ਚ ਰੋੜਾ ਨਾ ਬਣੇ। ਆਜ਼ਾਦੀ ਦਿੱਤੀ ਹੈ ਪ੍ਰਮਾਤਮਾ ਨੇ, ਤੇ ਧਰਮ ਹੈ ਜਿਹੜਾ ਉਹ ਪਰਮਾਤਮਾ ਨੂੰ ਮੰਨਣ ਦਾ ਹ- ਅਲੱਗ-ਅਲੱਗ ਤਰੀਕਾ ਹੈ। ਤਾਂ ਧਰਮ ਦੇ ਵਿੱਚ ਜਿਹੜਾ ਅਸਲੀ ਮਤਲਬ ਅਸੀਂ ਇਸ ਤੇ ਕੋਈ ਡਿਫਰੈਂਸ਼ੀਏਟ ਨਹੀਂ ਕਰ ਸਕਦੇ ਕਿ ਕੋਈ ਚੰਗਾ ਧਰਮ ਹੈ ਜਾਂ ਕੋਈ ਮਾੜਾ ਧਰਮ ਹੈ। ਕਿਸੇ ਧਰਮ ਦੇ ਵਿੱਚ ਔਰਤ ਨੂੰ ਜ਼ਿਆਦਾ ਆਜ਼ਾਦੀ ਦੇ ਦਿੱਤੀ, ਕਿਸੇ 'ਚ ਘੱਟ, ਕਿਉਂਕਿ ਇਹ ਜਿਹੜਾ ਧਰਮ ਹੈ ਬਾਅਦ ਵਿੱਚ ਮਨੁੱਖਾਂ ਦਾ ਬਣਾਇਆ ਗਿਆ ਹੈ। ਪਰਮਾਤਮਾ ਵੱਲੋਂ ਇਟਸੈਲਫ ਕੋਈ ਆਪਣੇ ਰੂਲ ਰੈਗੂਲੇਸ਼ਨਸ ਬਣਾ ਕੇ ਨਹੀਂ ਦਿੱਤੇ ਗਏ। ਜਦੋਂ ਇਹ ਕਹਿ ਦਿੱਤਾ ਵੀ ਸਾਰੇ ਇੱਕ ਨੇ, ਸਾਰੇ ਬੰਦੇ ਇੱਕ ਨੇ, ਤਾਂ ਔਰਤ ਵੀ ਇੱਕ ਹੈ। ਤਾਂ ਮੇਰੇ ਹਿਸਾਬ ਨਾਲ ਕੋਈ ਵੀ ਧਰਮ ਹੈ ਜਿਹੜਾ ਔਰਤ ਨੂੰ ਉਸਦੇ ਸਰੀਰਕ ਪੱਖ ਤੋਂ ਜਦੋਂ ਮਾਸਿਕ ਧਰਮ ਦੇ ਵਿੱਚ ਹੁੰਦੀ ਹੈ ਤਾਂ ਉਸ ਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਰੋਕ ਰੁਕਾਵਟ ਨਹੀਂ ਧਰਮ ਮੈਨੂੰ ਲੱਗਦਾ ਕਹਿੰਦਾ ਹੈ, ਕਿਉਂਕਿ ਬਹੁਤ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਔਰਤਾਂ ਪੂਜਾ ਪਾਠ 'ਚ ਬੈਠਦੀਆਂ ਸੀ, ਔਰਤ ਦੇ ਨਾਮ ਦੇ ਉੱਤੋਂ ਜਿਹੜੇ ਘਰ ਚੱਲਦੇ ਸੀਗੇ।
ਔਰਤ ਦਾ ਗੋਤ ਲੱਗਦਾ ਸੀ ਸਾਊਥ ਸਾਊਥ ਸਾਈਡ, ਹੁਣ ਵੀ ਲੱਗਦਾ। ਤਾਂ ਉਹ ਕੋਈ ਮੈਨੂੰ ਨਹੀਂ ਲੱਗਦਾ ਇਹ ਇੱਕ ਮਨੁੱਖਵਾਦੀ ਹੈ ਜੋ ਬਣਾ ਚੁੱਕੇ ਹਾਂ ਅਸੀਂ ਇਸ ਨੂੰ।
ਔਰਤ ਆ ਜਿਹੜੀ ਕਾਨੂੰਨੀ ਤੌਰ ਤੇ ਮਰਦ ਨੂੰ ਇੱਥੇ ਦਬਾ ਰਹੀ ਆ। ਕਾਨੂੰਨੀ ਤੌਰ ਤੇ ਜਾਣੀ ਕਿ ਮੈਂ ਮੰਨ ਮੇਰਾ ਮੰਨਣਾ ਹੈ ਕਿ ਔਰਤ ਬਹੁਤ ਮਜ਼ਬੂਤ ਆ, ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ। ਮੇਰਾ ਤੁਹਾਨੂੰ ਸਵਾਲ ਇਹ ਆ ਕਿ ਕਾਨੂੰਨੀ ਤੌਰ ਤੇ ਔਰਤ ਮਜ਼ਬੂਤ ਹੈ, ਧਾਰਮਿਕ ਤੌਰ ਤੇ ਜਿਹਨੂੰ ਸਭ ਤੋਂ ਵੱਧ ਜਿਹੜੀ ਔਰਤ ਧਰਮ ਨੂੰ ਮੰਨਦੀ ਹੈ ਤੇ ਪੂਜਦੀ ਆ, ਅੱਜ ਵੀ ਬਹੁਤ ਜ਼ਿਆਦਾ ਜਿਹੜੇ ਖਾਸ ਕਰਕੇ ਸਾਊਥ ਦੇ ਵਿੱਚ ਮੈਂ ਕਈ ਜਗ੍ਹਾ ਗਿਆ, ਇੱਥੇ ਵੀ ਮੰਦਰਾਂ ਦੇ ਵਿੱਚ ਖਾਸ ਕਰਕੇ ਵਿਸ਼ੇਸ਼ ਦਿਨ ਹੁੰਦੇ ਆ ਜਦੋਂ ਔਰਤ ਦੇ ਉਹਨਾਂ ਨੂੰ ਮੰਦਰਾਂ 'ਚ ਨਹੀਂ ਜਾਣ ਦਿੱਤਾ ਜਾਂਦਾ, ਹੋਰ ਧਾਰਮਿਕ ਸਥਾਨਾਂ 'ਚ ਨਹੀਂ, ਜਾਂ ਪਹਿਲਾਂ ਅਤੀਤ ਦੇ ਵਿੱਚ ਇਹਨਾਂ ਨੂੰ ਸਤੀ ਪ੍ਰਥਾ ਚੱਲਦੀ। ਤੁਸੀਂ ਇਹ ਮੰਨਦੇ ਆ ਕਿ ਜਿਹੜਾ ਧਰਮ ਆ ਉਹ ਔਰਤ ਨੂੰ ਬਰਾਬਰਤਾ ਦਿੰਦਾ ਜਾਂ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਸਰ ਕਿ ਔਰਤ ਹੈ ਜਿਹੜੀ ਹੈ ਉਹਨੂੰ ਰਿਜ਼ਰਵੇਸ਼ਨ ਦਿੱਤੀ ਗਈ ਹੈ ਜਾਂ ਉਹਦੇ ਲਈ ਸੰਵਿਧਾਨ ਦੇ ਵਿੱਚ ਕੁਝ ਕਾਨੂੰਨ ਰੱਖੇ ਗਏ ਹੈ। ਕਿਸੇ ਲਈ ਵੀ ਜਦੋਂ ਅਸੀਂ ਕੋਈ ਸੰਵਿਧਾਨ ਦੇ ਵਿੱਚ ਵਿਸ਼ੇਸ਼ ਫੈਸਿਲਿਟੀ ਦਿੰਦੇ ਹਾਂ ਤਾਂ ਮਤਲਬ ਹੁੰਦਾ ਹੈ ਕਿ ਜਿਹੜਾ ਉਹ ਵਰਗ ਹੈ ਕੁਝ ਪਿਛਲੇ ਸਮੇਂ ਤੋਂ ਕਾਫੀ ਸਮੇਂ ਤੋਂ ਲਤਾੜਿਆ ਆ ਰਿਹਾ। ਸਰਕਾਰ ਜਾਂ ਸਮਾਜ ਉਸ ਨੂੰ ਇੱਕ ਆਪਣਾ ਫਰਜ਼ ਨਿਭਾਉਣ ਦੇ ਲਈ, ਸਸ਼ਕਤ ਕਰਨੇ ਦੇ ਲਈ ਉਹਨਾਂ ਨੂੰ ਜਿਹੜਾ ਰਾਈਟਸ ਦਿੱਤੇ ਜਾਂਦੇ ਨੇ। ਪਰ ਇਸ ਦੇ ਨਾਲ ਹੀ ਇਹ ਰਾਈਟਸ ਉਦੋਂ ਤੱਕ ਚੱਲਣੇ ਚਾਹੀਦੇ ਨੇ ਜਦੋਂ ਤੱਕ ਉਹ ਵਰਗ ਜਿਹੜਾ ਬਰਾਬਰਤਾ ਤੇ ਆ ਜਾਏ। ਪਰ ਬਰਾਬਰਤਾ ਸਾਨੂੰ ਲਿਆਣੀ ਪਏਗੀ। ਜਦੋਂ ਤੱਕ ਹਿਊਮਨ ਰਾਈਟਸ ਤੇ ਵੂਮਨ ਰਾਈਟਸ 'ਚ ਫਰਕ ਰਹੂਗਾ, ਉਦੋਂ ਤੱਕ ਜਿਹੜਾ ਔਰਤ ਦੇ ਲਈ ਸਾਨੂੰ ਐਵੇਂ ਦੀ ਵੱਖ-ਵੱਖ ਜਿਹੜੀਆਂ ਫੈਸਿਲਿਟੀਜ਼ ਦੇਣੀਆਂ ਪੈਣਗੀਆਂ, ਉਹਦੇ ਯੂਜ਼ਸ ਮਿਸਯੂਜ਼ਸ ਹੋਣਗੇ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਔਰਤ ਮਰਦ ਦਾ ਜਿਹੜਾ ਇਹ ਫਰਕ ਮਿਟਾਉਣਾ ਪਊਗਾ। ਜੇ ਕੁਦਰਤ ਦੇ ਸਭ ਬੰਦੇ ਕਿਹਾ ਤਾਂ ਉਹ ਇਹ ਨਹੀਂ ਕਿਹਾ ਗੁਰੂ ਨਾਨਕ ਦੇਵ ਜੀ ਨੇ ਕਿ ਇੱਕ ਕ੍ਰਿਸਚਨ ਬੰਦਾ, ਇੱਕ ਈਸਾਈ ਬੰਦਾ, ਇੱਕ ਮੁਸਲਿਮ, ਇੱਕ ਹਿੰਦੂ, ਕਿ ਉਹ ਸਾਰੇ ਇੱਕ ਨੇ। ਉਹਨਾਂ ਉਹਨਾਂ ਨੂੰ ਜੇ ਅਸੀਂ ਬ੍ਰੌਡਰ ਐਸਪੈਕਟ 'ਚ ਲਈਏ ਤਾਂ ਔਰਤ ਵੀ ਬੰਦਾ ਹੀ ਹੈ। ਧਰਮ ਨੇ ਜਿਹੜਾ ਹੈ ਉਹ ਕੁਝ ਧਰਮ ਜਿਹੜਾ ਮਨੁੱਖ ਨੇ ਆਪਣੀ ਮਰਜ਼ੀ ਨਾਲ ਇੰਟਰਪ੍ਰੇਟ ਕਰ ਲਿਆ। ਅਸੀਂ ਔਰਤ ਨੂੰ ਇੰਨਾ ਬੁੱਧੀਜੀਵੀ ਬਣਾਉਣਾ ਹੈ ਕਿ ਉਹ ਧਰਮ ਨੂੰ ਆਪਣੇ ਹਿਸਾਬ ਨਾਲ ਪੜ੍ਹ ਸਕੇ, ਆਪਣੇ ਹਿਸਾਬ ਨਾਲ ਉਹਦਾ ਮਤਲਬ ਅਰਥ ਕੱਢ ਸਕੇ। ਔਰਤ ਹੈ ਜਿਹੜੀ, ਉਸਨੂੰ ਆਜ਼ਾਦੀ ਦੇਣ ਵਾਲਾ ਮਰਦ ਕੋਈ ਨਹੀਂ। ਮਰਦ ਦਾ ਸਿਰਫ ਇੰਨਾ ਕੁ ਰੋਲ ਹੈ ਕਿ ਉਹਦੀ ਆਜ਼ਾਦੀ 'ਚ ਰੋੜਾ ਨਾ ਬਣੇ। ਆਜ਼ਾਦੀ ਦਿੱਤੀ ਹੈ ਪਰਮਾਤਮਾ ਨੇ, ਤੇ ਧਰਮ ਹੈ ਜਿਹੜਾ ਉਹ ਪਰਮਾਤਮਾ ਨੂੰ ਮੰਨਣ ਦਾ ਅਲੱਗ-ਅਲੱਗ ਤਰੀਕਾ ਹੈ। ਤਾਂ ਧਰਮ ਦੇ ਵਿੱਚ ਜਿਹੜਾ ਅਸਲੀ ਮਤਲਬ ਅਸੀਂ ਇਸ ਤੇ ਕੋਈ ਡਿਫਰੈਂਸ਼ੀਏਟ ਨਹੀਂ ਕਰ ਸਕਦੇ ਕਿ ਕੋਈ ਚੰਗਾ ਧਰਮ ਹੈ ਜਾਂ ਕੋਈ ਮਾੜਾ ਧਰਮ ਹੈ। ਕਿਸੇ ਧਰਮ ਦੇ ਵਿੱਚ ਔਰਤ ਨੂੰ ਜ਼ਿਆਦਾ ਆਜ਼ਾਦੀ ਦੇ ਦਿੱਤੀ, ਕਿਸੇ 'ਚ ਘੱਟ, ਕਿਉਂਕਿ ਇਹ ਜਿਹੜਾ ਧਰਮ ਹੈ ਬਾਅਦ ਵਿੱਚ ਮਨੁੱਖਾਂ ਦਾ ਬਣਾਇਆ ਗਿਆ ਹੈ। ਪਰਮਾਤਮਾ ਵੱਲੋਂ ਇਟਸੈਲਫ ਕੋਈ ਆਪਣੇ ਰੂਲ ਰੈਗੂਲੇਸ਼ਨਸ ਬਣਾ ਕੇ ਨਹੀਂ ਦਿੱਤੇ ਗਏ। ਜਦੋਂ ਇਹ ਕਹਿ ਦਿੱਤਾ ਵੀ ਸਾਰੇ ਇੱਕ ਨੇ, ਸਾਰੇ ਬੰਦੇ ਇੱਕ ਨੇ, ਤਾਂ ਔਰਤ ਵੀ ਇੱਕ ਹੈ। ਤਾਂ ਮੇਰੇ ਹਿਸਾਬ ਨਾਲ ਕੋਈ ਵੀ ਧਰਮ ਹੈ ਜਿਹੜਾ ਔਰਤ ਨੂੰ ਉਸਦੇ ਸਰੀਰਕ ਪੱਖ ਤੋਂ, ਜਦੋਂ ਮਾਸਿਕ ਧਰਮ ਦੇ ਵਿੱਚ ਹੁੰਦੀ ਹੈ, ਤਾਂ ਉਸ ਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਰੋਕ ਰੁਕਾਵਟ ਨਹੀਂ ਧਰਮ ਮੈਨੂੰ ਲੱਗਦਾ ਕਹਿੰਦਾ ਹੈ, ਕਿਉਂਕਿ ਬਹੁਤ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਔਰਤਾਂ ਪੂਜਾ ਪਾਠ 'ਚ ਬੈਠਦੀਆਂ ਸੀ, ਔਰਤ ਦੇ ਨਾਮ ਦੇ ਤੋਂ ਜਿਹੜੇ ਘਰ ਚੱਲਦੇ ਸੀਗੇ, ਔਰਤ ਦਾ ਗੋਤ ਲੱਗਦਾ ਸੀ, ਸਾਊਥ ਸਾਊਥ ਸਾਈਡ ਹੁਣ ਵੀ ਲੱਗਦਾ ਹੈ। ਤਾਂ ਉਹ ਕੋਈ ਮੈਨੂੰ ਨਹੀਂ ਲੱਗਦਾ ਇਹ ਇੱਕ ਮਨੁੱਖਵਾਦੀ ਹੈ ਜੋ ਬਣਾ ਚੁੱਕੇ ਹਾਂ ਅਸੀਂ ਇਸ ਨੂੰ।